ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਕਸਬਾ ਗੁਰਾਇਆ, ਗੁਰਾਇਆ ਸ਼ਹਿਰ ਦੇ ਵਿੱਚ ਬਹੁਤ ਹੀ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਹੀ ਇਤਿਹਾਸਕ ਜਿੱਤ ਜਿਹੜੀ ਸੀ ਨਗਰ ਕੌਂਸਲ ਦੇ ਵਿੱਚ ਦਿੱਤੀ ਸੀ। 13 ਦੇ ਵਿੱਚੋਂ 10 ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਬਣ ਕੇ ਜਿਹੜੇ ਸੀ, ਜਿਨ੍ਹਾਂ ਨੇ ਨਗਰ ਕੌਂਸਲ ਗੁਰਾਇਆ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਤ ਹਰਮੇਸ਼ ਜੀ, ਜਿਨ੍ਹਾਂ ਨੂੰ ਮੇਸ਼ੀ ਕਹਿੰਦੇ ਸੀ ਲਾਡ ਦੇ ਨਾਲ, ਪ੍ਰਧਾਨ ਨਿਯੁਕਤ ਕੀਤਾ ਸੀ। ਅੱਜ ਦੇ ਇਸ ਜਿਹੜਾ ਫੰਕਸ਼ਨ ਆ, ਜਿਸ ਦੇ ਵਿੱਚ ਅੱਜ ਵਾਰਡ ਨੰਬਰ 8 ਦੇ ਸਾਡੇ ਬਹੁਤ ਹੀ ਸਤਿਕਾਰਤ, ਜਿਹਦੇ ਅੱਜ ਵਿਕਾਸ ਕਾਰਜਾਂ ਦਾ ਜਿੱਥੋਂ ਆਰੰਭ ਕੀਤਾ, ਸ਼ੁਰੂਆਤ ਕੀਤੀ ਆ, ਲਗਭਗ 12 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵਿਕਾਸ ਕਾਰਜਾਂ ਦਾ ਕੰਮ ਜਿਹੜਾ ਅੱਜ ਸ਼ੁਰੂ ਇੱਥੋਂ ਕੀਤਾ ਆ। ਮਨੋਜ ਗੋਗਨਾ ਸਾਡੇ ਬਹੁਤ ਹੀ ਅਧਿਕਾਰਤ ਸਾਥੀ ਆ, ਬਹੁਤ ਹੀ ਵਧੀਆ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਲਗਭਗ 12 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਅੱਜ ਵਿਕਾਸ ਕਾਰਜਾਂ ਦੇ ਕੰਮ ਇੱਥੇ ਆਰੰਭੇ ਆ। ਇਸ ਸੈਸ਼ਨ ਦੇ ਵਿੱਚ ਆ ਸਾਡੇ ਬਹੁਤ ਹੀ ਸਤਿਕਾਰਤ ਪ੍ਰਦੀਪ ਦੁੱਗਲ ਜੀ, ਜਿਹੜੇ ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਤੋਂ, ਔਰ ਸਾਡੇ ਜਿਹੜਾ ਜਲੰਧਰ ਦਿਹਾਤੀ ਦੇ ਜਿਹੜੇ ਆ ਪ੍ਰਧਾਨ ਨੇ, ਉਹ ਵੀ ਸਤਿਕਾਰ ਸ਼ਖਸੀਅਤ ਇੱਥੇ ਆ। ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਹੈਗੇ ਆ ਸਾਡੇ ਆਪਣੇ ਸਾਥੀ ਜਿਹੜੇ ਹੈਗੇ ਆ, ਵਾਈਸ ਪ੍ਰਧਾਨ ਜਿਹੜੇ ਹੈਗੇ ਆ, ਉਹ ਵੀ ਸੁਸ਼ੋਭਿਤ ਆ। ਸਾਡੇ ਪ੍ਰਧਾਨ ਜੀ, ਸਾਡੇ ਆਪਣੇ ਹੀਰ ਸਾਹਿਬ, ਬਹੁਤ ਹੀ ਸਤਿਕਾਰ ਸ਼ਖਸੀਅਤਾਂ ਜਿਹੜੀਆਂ ਆ ਅੱਜ ਇੱਥੇ ਜਿਹੜੀਆਂ ਸੁਸ਼ੋਭਿਤ ਆ। ਔਰ ਵਿਕਾਸ ਕਾਰਜਾਂ ਦੀਆਂ ਜਿਹੜੀਆਂ ਗੁਰਾਇਆ ਦੇ ਵਿੱਚ ਹਨੇਰੀਆਂ ਲਿਆਵਾਂਗੇ। 1 ਕਰੋੜ 62 ਲੱਖ ਰੁਪਏ ਜਿਹੜਾ ਸੀ ਅਸੀਂ ਪਹਿਲਾਂ ਪਿੱਛੇ ਹਾਊਸ ਨੇ ਪ੍ਰਵਾਨਿਤ ਕੀਤਾ ਸੀ, ਉਹਦੇ ਵਿੱਚ ਜਿਹੜਾ ਹੈਗਾ ਇਸ ਰਾਸ਼ੀ ਨੂੰ ਜਿਹੜਾ ਇਹ ਲਗਾ ਰਹੇ ਆ, ਇਹ ਵਧਾਈ ਦੇ ਪਾਤਰ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਤੁਸੀਂ 1 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਕ ਖਰਚਾ ਸੀਗਾ ਗੁਰਾਇਆ ਸ਼ਹਿਰ ਦੇ ਵਿੱਚ, ਜਿੱਥੇ ਕਿ ਅਸੀਂ ਤੁਹਾਡੇ ਨਾਲ ਕਮਿਟਮੈਂਟ ਕੀਤੀ ਸੀ ਜਦੋਂ ਨਗਰ ਕੌਂਸਲ ਦੀਆਂ ਚੋਣਾਂ ਸੀ ਕਿ ਅਸੀਂ ਗੁਰਾਇਆ ਸ਼ਹਿਰ ਦੇ ਵਿੱਚ ਗੰਦਗੀ ਔਰ ਜਿਹੜਾ ਪਾਣੀ ਖੜ੍ਹਦਾ ਹੈ ਉਸ ਨੂੰ ਅਸੀਂ ਖਤਮ ਕਰਾਂਗੇ। ਉਹ 1 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਸੁਪਰਸੋਨਿਕ ਮਸ਼ੀਨਾਂ ਜਿਹੜੀਆਂ ਕਿ ਪੂਰੇ ਸੀਵਰੇਜ ਸਿਸਟਮ ਨੂੰ ਜਿਹੜਾ ਉਹ ਸਾਫ਼ ਕਰ ਰਹੀਆਂ ਆ, ਉਹ ਕਾਫੀ ਦਿਨਾਂ ਤੋਂ ਜਿਹੜਾ ਉਹ ਮੁਹਿੰਮ ਜਿਹੜੀ ਚੱਲ ਰਹੀ ਆ, ਉਹਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਆ। ਔਰ ਸਾਥੀ ਜਿਹੜੇ ਨਗਰ ਕੌਂਸਲ ਦੇ ਔਰ ਜਿਹੜੇ ਸਾਥੀ ਸਾਡੇ ਇੱਥੋਂ ਦੇ ਵਸਨੀਕ ਨੇ, ਉਹ ਸਾਨੂੰ ਫੋਨ ਕਰਕੇ ਸਾਡੀ ਟੀਮ ਨੂੰ, ਸਾਡੇ ਸਤਿਕਾਰ ਚੇਅਰਮੈਨ ਨੂੰ ਵੀ ਕਹਿ ਰਹੇ ਨੇ ਕਿ ਇਹ ਬਹੁਤ ਇੱਕ ਵੱਡਾ ਕਾਰਜ ਕਰ ਰਹੇ ਹੋ, ਕਿਉਂਕਿ ਅਸੀਂ ਪਾਬੰਦ ਹਾਂ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਦੇ ਲਈ ਸੇਵਾ ਕਰਨ ਲਈ, ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆਉਣ ਦੇ ਲਈ, ਔਰ ਸਮੇਂ-ਸਮੇਂ ਸਿਰ ਤੇ ਜਿਹੜੇ ਵੀ ਕੋਈ ਸਾਨੂੰ ਮੁਸ਼ਕਲ ਦਿੱਕਤ ਜਿਹੜੇ ਵੀ ਵਾਰਡ ਦੇ ਵਿੱਚ ਆਉਂਦੀ ਆ, ਅਸੀਂ ਉਹ ਦੂਰ ਕਰਨ ਦੇ ਲਈ ਜਿਹੜਾ ਹੈਗਾ ਯਤਨਸ਼ੀਲ ਆ। ਅੱਜ ਦੇ ਇਸ ਮੌਕੇ ਤੇ ਮੈਂ ਮਨੋਜ ਗੋਗਨਾ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਆਪਣੇ ਵਾਰਡ ਦੇ ਵਿੱਚ ਤਨੋਂ ਮਨੋਂ ਪੂਰੇ ਆਪਣੇ ਇਹਨਾਂ ਨਿਵਾਸੀਆਂ ਦੀ ਸੇਵਾ ਕਰਦਾ ਰਹੇਗਾ। ਔਰ ਬਾਕੀ ਵੀ ਜਿਹੜੇ ਦੂਸਰੇ ਸਾਡੇ ਨਗਰ ਕੌਂਸਲਰ ਦੇ ਜਿੰਨੇ ਵੀ ਸਾਹਿਬਾਨ ਨੇ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਆਪਾਂ ਗੁਰਾਇਆ ਸ਼ਹਿਰ ਦੇ ਵਿੱਚ ਜੋ ਆਪਾਂ ਇਹਨਾਂ ਨਾਲ ਕਮਿਟਮੈਂਟ ਕੀਤੀ ਸੀ, ਉਹ ਵਿਕਾਸ ਦੀਆਂ ਜਿਹੜੀਆਂ ਹਨੇਰੀਆਂ ਲਿਆਈਏ। ਬਹੁਤ ਬਹੁਤ ਧੰਨਵਾਦ ਜੀ।
ਗੁਰਾਇਆ ਦੇ ਵਾਰਡ ਨੰਬਰ 8 ਦੇ ਵਿੱਚ ਵਿਕਾਸ ਕਾਰਜਾਂ ਦਾ ਅੱਜ ਉਦਘਾਟਨ ਕੀਤਾ ਗਿਆ, ਜਿਸ ਵਿੱਚ ਸਾਡੇ ਅੱਜ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਜੀ, ਸਾਡੇ ਨਗਰ ਕੌਂਸਲ ਦੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਅਤੇ ਐਮਸੀ ਸਾਹਿਬਾਨ ਆਏ ਨੇ। ਅੱਜ ਵਾਰਡ ਨੰਬਰ 8 ਦਾ ਜਿਹੜਾ ਕੰਮ ਆ, ਬੜੇ ਜੰਗੀ ਪੱਧਰ ਤੇ ਸ਼ੁਰੂ ਕੀਤਾ, ਕਿਉਂਕਿ ਇਸ ਵਾਰਡ ਦੇ ਵਿੱਚ ਸਮੇਂ-ਸਮੇਂ ਦੀ ਸਰਕਾਰਾਂ ਸਮੇਂ ਦੇ ਵਿੱਚ ਕੋਈ ਵਿਕਾਸ ਦਾ ਕਾਰਜ ਨਹੀਂ ਹੋਇਆ ਸੀ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਅੱਜ ਇਹ ਕੰਮਾਂ, ਵਿਕਾਸ ਦੇ ਕੰਮਾਂ ਦੇ ਯਤਨਸ਼ੀਲ ਆ, ਕਿਉਂਕਿ ਇੱਥੇ ਪਹਿਲਾਂ ਕਈ ਕਾਂਗਰਸ ਪਾਰਟੀ ਦੇ ਕੌਂਸਲਰ ਰਹੇ ਨੇ ਜਾਂ ਹੋਰ ਆਮ ਪਾਰਟੀਆਂ ਕੌਂਸਲਰ ਰਹੇ ਨੇ, ਉਹਨਾਂ ਨੇ ਵਾਰਡ ਨੰਬਰ 8 ਦੀ ਕੋਈ ਸਾਰ ਨਹੀਂ ਲਈ। ਲੇਕਿਨ ਅਸੀਂ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਸ਼ਹਿਰ ਨਿਵਾਸੀਆਂ ਨਾਲ ਤੇ ਵਾਰਡ ਵਾਸੀਆਂ ਨਾਲ ਕਿ ਅਸੀਂ ਜਦੋਂ ਵੀ ਜਿੱਤ ਕੇ ਸਾਡੀ ਟੀਮ, ਆਮ ਆਦਮੀ ਪਾਰਟੀ ਟੀਮ ਜਿਹੜੀ ਹੈ, ਨਗਰ ਕੌਂਸਲ 'ਚ ਬੈਠੇਗੀ ਔਰ ਵਿਕਾਸ ਦੇ ਕਾਰਜ ਸਭ ਤੋਂ ਪਹਿਲਾਂ ਆਰੰਭ ਕੀਤੇ ਜਾਣਗੇ। ਔਰ ਤੁਸੀਂ ਗੁਰਾਇਆਂ ਦੇ ਵਿੱਚ ਦੇਖ ਹੀ ਲਿਆ ਕਿ ਸੀਵਰੇਜ ਸਿਸਟਮ ਜਿਹੜਾ ਕਈ ਸਾਲਾਂ ਤੋਂ, 20 ਸਾਲ ਤੋਂ ਬੰਦ ਪਿਆ ਸੀ ਔਰ ਸਮੇਂ-ਸਮੇਂ ਦੇ ਜਿਹੜੇ ਇੱਥੇ ਕੌਂਸਲ ਦੇ ਪ੍ਰਧਾਨ ਆਏ ਆ, ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਸਮੇਂ-ਸਮੇਂ ਦੇ ਐਮਐਲਏ ਆਏ, ਉਹਨਾਂ ਨੇ ਕਦੀ ਵੀ ਗੁਰਾਇਆਂ ਦੇ ਸੀਵਰੇਜ ਸਿਸਟਮ ਨੂੰ ਗੌਰ ਨਹੀਂ ਕੀਤਾ ਔਰ ਜੇ ਕੀਤਾ ਵੀ ਆ, ਸਫਾਈ ਕੀਤੀ ਆ, ਲੇਕਿਨ ਅੱਜ ਸਾਨੂੰ ਗੁਰਾਇਆ ਵਾਸੀਆਂ ਨੂੰ ਕੰਮ ਦਿਸ ਰਿਹਾ। ਹੁਣ ਅਗਰ ਮੀਂਹ ਪੈਂਦਾ ਤੇ ਗੁਰਾਇਆਂ ਦੇ ਵਿੱਚ 15-20 ਮਿੰਟ ਦੇ ਬਾਅਦ ਪਾਣੀ ਜਿਹੜਾ ਉਹ ਨਾਲੀਆਂ 'ਚੋਂ ਨਿਕਲ ਜਾਂਦਾ। ਔਰ ਮੈਂ ਇੱਕ ਗੁਰਾਇਆ ਨਿਵਾਸੀ ਨੂੰ ਵਿਸ਼ਵਾਸ ਦਿੰਦਾ, ਸਾਡੀ ਨਗਰ ਕੌਂਸਲ ਦੀ ਗੁਰਾਇਆ ਟੀਮ ਜਿਹੜੀ ਆ, ਇੱਦਾਂ ਹੀ ਗਾਂਹ ਵੱਧ ਕੇ ਕੰਮ ਕਰਦੀ ਰਹੇਗੀ ਔਰ ਤੁਹਾਨੂੰ ਇੱਕ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾ ਕੇ ਦੇਵਾਂਗੇ। ਧੰਨਵਾਦ ਜੀ।
ਨਗਰ ਕੌਂਸਲ ਦੀਆਂ ਹੁਣੇ-ਹੁਣੇ ਇਲੈਕਸ਼ਨ ਕੰਪਲੀਟ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਵਾਰਡ ਨੰਬਰ 8 ਤੋਂ ਸ਼੍ਰੀ ਮਨੋਜ ਗੋਗਨਾ ਜੀ ਜੇਤੂ ਰਹੇ ਨੇ। ਸੋ ਅਸੀਂ ਇਲੈਕਸ਼ਨ ਦੇ ਦੌਰਾਨ ਸਮੂਹ ਸ਼ਹਿਰ ਵਾਸੀਆਂ ਦੇ ਨਾਲ ਵਾਅਦਾ ਕੀਤਾ ਸੀ ਕਿ ਵਾਰਡ ਨੰਬਰ 8 ਦੀ ਹੀ ਨਹੀਂ, ਵਾਰਡ ਨੰਬਰ 1 ਤੋਂ ਲੈ ਕੇ 13 ਤੱਕ ਦੀ ਸਾਡੀ ਨਿਰੋਲ ਜ਼ਿੰਮੇਵਾਰੀ ਹੋਏਗੀ ਕਿ ਸ਼ਹਿਰ ਨੂੰ ਅਸੀਂ ਵਧੀਆ ਸਵਸਥ ਮਾਹੌਲ ਦਈਏ, ਉਹਨਾਂ ਨੂੰ ਗੰਦਗੀ ਤੋਂ ਬਿਲਕੁਲ ਨਿਜਾਤ ਦਵਾਈਏ, ਸਾਫ਼ ਸੁਥਰਾ ਵਾਤਾਵਰਣ ਦਈਏ। ਸੋ ਇਸੇ ਕੜੀ ਨੂੰ ਅਸੀਂ ਅੱਗੇ ਨਿਰੰਤਰ ਚੱਲਦੇ ਹੋਏ ਵਾਰਡ ਨੰਬਰ 8 ਦੇ ਵਿੱਚ, ਮਨੋਜ ਗੋਗਨਾ ਜੀ ਦਾ ਵਾਰਡ ਦੇ ਵਿੱਚ ਅਸੀਂ ਪਾਈਪਾਂ ਦਾ ਉਦਘਾਟਨ ਕਰ ਦਿੱਤਾ ਤੇ ਜਿਹਦੇ ਵਿੱਚ ਗੰਦਗੀ ਨੂੰ ਹੁਣ ਪੂਰੀ ਤਰ੍ਹਾਂ ਦੇ ਨਾਲ ਲੋਕੀ ਸਾਫ਼ ਸੁਥਰਾ ਵਾਤਾਵਰਣ ਦੇ ਵਿੱਚ ਜੀ ਸਕਣਗੇ। ਜਿਹੜੀਆਂ ਪੁਰਾਣੀਆਂ ਪ੍ਰੋਬਲਮਸ ਨੇ ਨਾਲੀਆਂ ਗਲੀਆਂ ਦੀਆਂ ਗੰਦਗੀਆਂ ਦੀਆਂ, ਉਹਨਾਂ ਤੋਂ ਹੁਣ ਸ਼ਹਿਰ ਵਾਸੀ ਪੂਰੀ ਤਰ੍ਹਾਂ ਮੁਕਤ ਹੋਣਗੇ। ਸੋ ਹੋਰ ਵੀ ਆਮ ਆਦਮੀ ਪਾਰਟੀ ਪੂਰੇ ਸ਼ਹਿਰ ਵਾਸੀਆਂ ਨੂੰ ਯਕੀਨ ਦਿਵਾਉਂਦੀ ਹੈ ਕਿ ਤੁਹਾਡੇ ਨਾਲ ਕੀਤੇ ਹੋਏ ਸਾਰੇ ਵਾਅਦੇ ਅਸੀਂ ਪੂਰੀ ਤਰ੍ਹਾਂ ਦੇ ਨਾਲ ਤਨ ਮਨ ਧਨ ਦੇ ਨਾਲ ਨਿਭਾਉਣ ਲਈ ਤਿਆਰ ਹਾਂ। ਅਸੀਂ ਵਾਰਡ ਨੰਬਰ 1 ਤੋਂ ਲੈ ਕੇ 13 ਤੱਕ ਹੀ ਪੂਰਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਵੀ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਤੁਹਾਡੇ ਹਰਮਨ ਪਿਆਰੇ ਸ਼੍ਰੀ ਮਨੋਜ ਗੋਗਨਾ ਜੀ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਆ ਤੇ ਖੜ੍ਹੇ ਰਹਿਣਗੇ। ਸੋ ਧੰਨਵਾਦ ਬਹੁਤ ਬਹੁਤ, ਜੈ ਹਿੰਦ।
ਅੱਜ ਬਹੁਤ ਹੀ ਸੁਭਾਗਾ ਦਿਨ ਆ। ਅੱਜ ਵਾਰਡ ਨੰਬਰ 8 ਦੇ ਜਿਹੜੇ ਵਿਕਾਸ ਦੇ ਕੰਮ ਆ, ਅੱਜ ਉਹਨਾਂ ਦਾ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਆ। ਸਾਡੇ ਮਾਣਯੋਗ ਹਲਕਾ ਇੰਚਾਰਜ, ਸਾਡੇ ਹਲਕੇ ਦੀ ਜਿੰਦ ਜਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜਿਨ੍ਹਾਂ ਦੇ ਸਦਕਾ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਜਿਹੜੀਆਂ ਇਹ ਵਿਕਾਸ ਦੀਆਂ ਲੀਹਾਂ ਅੱਜ ਸ਼ੁਰੂ ਹੋਈਆਂ ਆ, ਉਹਨਾਂ ਦਾ ਕੋਟਿ ਕੋਟਿ ਧੰਨਵਾਦ।
ਔਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੇਰੇ ਸੱਜਣ ਅੱਜ ਇੱਥੇ ਇਕੱਤਰ ਹੋਏ ਆ, ਉਹਨਾਂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਸਾਡੇ ਹਰਮੇਸ਼ ਲਾਲ ਮੇਛੀ ਜੀ, ਸਾਡੇ ਪ੍ਰਧਾਨ ਜੀ, ਉਹ ਵੀ ਵਿਸ਼ੇਸ਼ ਰੂਪ ਤੇ ਇੱਥੇ ਪਹੁੰਚੇ ਔਰ ਸਾਡੇ ਬਿੱਲਾ ਜੀ, ਨਗਰ ਕੌਂਸਲ ਦੇ ਵਾਈਸ ਪ੍ਰਧਾਨ ਔਰ ਸੀਨੀਅਰ ਵਾਈਸ ਪ੍ਰਧਾਨ ਔਰ ਬਲਾਕ ਦੇ ਪ੍ਰਧਾਨ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੀਪ ਦੁੱਗਲ ਜੀ, ਜਿਹੜੇ ਸਾਡੇ 7 ਔਰ 8 ਵਾਰਡ ਦੇ ਸਾਂਝੇ ਤੌਰ ਤੇ ਵਾਸੀ ਵੀ ਨੇ, ਔਰ ਉਹਨਾਂ ਨੇ ਵੀ ਵਿਸ਼ੇਸ਼ ਸ਼ਿਰਕਤ ਕੀਤੀ ਇੱਥੇ ਆਉਣ ਦਾ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਕੰਮ ਜਿਹੜਾ ਸ਼ੁਰੂ ਹੋਇਆ 8 ਨੰਬਰ ਵਾਰਡ ਤੋਂ, ਉਮੀਦ ਆ ਵੀ ਇਹ ਜਲਦੀ ਤੋਂ ਜਲਦੀ ਜਿਹੜੀ ਕਚਹਿਰੀ ਪਹਿਲਾਂ ਲੱਗੀ ਹੋਈ ਸੀ ਉਹਨਾਂ ਵਿੱਚ ਪੇਸ਼ ਕੀਤਾ ਜਾਊਗਾ ਵੀ ਜਿਹੜੇ ਸਫਾਈ ਦੇ ਮੁੱਦੇ ਆਪਾਂ ਲੈ ਕੇ ਚੱਲੇ ਸੀ, ਬਿਜਲੀ ਦੇ ਮੁੱਦੇ ਲੈ ਕੇ ਚੱਲੇ ਸੀ, ਵਿਕਾਸ ਦੇ ਮੁੱਦੇ ਲੈ ਕੇ ਚੱਲੇ ਸੀ, ਉਹ ਹੌਲੀ ਹੌਲੀ ਵਾਰਡ ਨੰਬਰ 8 ਔਰ ਵਾਰਡ ਬਾਕੀ ਸਾਰਿਆਂ ਦੇ ਵਿੱਚ ਵੀ ਉਹ ਜਿਹੜੇ ਮੁੱਦੇ ਆ ਉਹ ਹੱਲ ਹੁੰਦੇ ਨਜ਼ਰ ਆਉਣਗੇ। ਮਾਨਯੋਗ ਪ੍ਰਿੰਸੀਪਲ ਦਾ ਫਿਰ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਉਦਘਾਟਨ ਹੋਇਆ ਹੈ, ਸ਼ੁਰੂ ਹੋਇਆ ਪਾਈਪਲਾਈਨ ਤੋਂ, ਜਿਹੜਾ ਅੱਜ ਜਲ ਪਾਣੀ ਦਾ ਜਿਹੜਾ ਪਾਈਪਲਾਈਨ ਪਾਈ ਗਈ ਆ, ਉਸ ਤੋਂ ਬਾਅਦ ਜਿਹੜੀ ਤਕਰੀਬਨ 10 ਤੋਂ 12 ਲੱਖ ਦਾ ਜਿਹੜਾ ਪ੍ਰੋਜੈਕਟ ਸੀਗਾ ਸਾਨੂੰ 8 ਨੰਬਰ ਵਾਰਡ ਨੂੰ ਮਿਲਿਆ, ਉਹਦੇ ਨਾਲ ਜਿਹੜੇ ਰਿਪੇਅਰਾਂ ਦੇ ਕੰਮ ਆ ਉਹ ਤਸੱਲੀ ਬਖਸ਼ ਕੀਤੇ ਜਾਣਗੇ। ਮੈਂ ਅਪੀਲ ਵੀ ਕਰਨਾ ਚਾਹੁੰਦਾ ਆਪਣੇ ਵਾਰਡ ਵਾਸੀਆਂ ਨੂੰ, ਅਗਰ ਕਈ ਵਾਰੀ ਕਿਸੇ ਗਲੀ ਦਾ ਨਹੀਂ ਪਤਾ ਲੱਗਦਾ ਤੇ ਗਰੁੱਪ ਜਿਹੜਾ 8 ਨੰਬਰ ਵਾਰਡ ਦਾ ਬਣਿਆ ਹੋਇਆ, ਉਹਦੇ ਵਿੱਚ ਗਲੀ ਦੀਆਂ ਸਮੱਸਿਆਵਾਂ ਉਹ ਜ਼ਰੂਰ ਉਹਦੇ ਵਿੱਚ ਜਾਣੂ ਕਰਾਓ, ਤਾਂ ਜੋ ਭਵਿੱਖ ਦੇ ਵਿੱਚ ਉਸ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾ ਸਕੇ। ਧੰਨਵਾਦ ਜੀ।